ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਦੇ ਦੂਜੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਬਾਬਾ ਗੁਰਦਿੱਤਾ ਜੀ ਦੇ ਜਾਂਦਿਆਂ ਨੂੰ ਸੰਗਤਾਂ ਬਹੁਤ ਤੁਰ ਕੇ ਜਾਣਾ ਪੈ ਰਿਹਾ ਜੀ। ਬੱਸਾਂ ਕਾਫੀ ਪਿੱਛੇ ਰੋਕ ਦਿੱਤੀਆਂ ਹਨ ਸਾਰਿਆਂ ਨੇ ਨਾ, ਇਸ ਕਰਕੇ ਸੰਗਤ ਬਹੁਤ ਜ਼ਿਆਦਾ ਆ। ਸੋ ਦੂਰ ਦੂਰ ਤੱਕ ਸਾਰੇ ਗੱਡੀਆਂ ਗੱਡੀਆਂ ਪਾਰਕ ਕੀਤੀਆਂ। ਦੇਖੋ ਜੀ, ਬਾਬਾ ਗੁਰਦਿੱਤਾ ਜੀ ਦੇ ਬਾਹਰ ਸੰਗਤਾਂ ਦਾ ਇਕੱਠ। ਇੰਨੀ ਗਰਮੀ ਦੇ ਬਾਵਜੂਦ ਵੀ ਸੰਗਤਾਂ ਹੁੰਮ ਹੁਮਾ ਕੇ ਇੱਥੇ ਆ ਰਹੀਆਂ ਸਾਰੀਆਂ। ਇਹ ਦਰਬਾਰ ਦੇ ਬਾਹਰ ਸੋਹਣੇ ਸੋਹਣੇ ਬਾਜ਼ਾਰ ਸਜੇ ਹੋਏ ਨੇ। ਇੱਧਰ ਹੈਗੇ ਜੋੜਾ ਘਰ। ਇਹ ਆ ਜੀ ਉਹ ਥੜਾ ਸਾਹਿਬ ਜਿੱਥੇ ਬਾਬਾ ਗੁਰਦਿੱਤਾ ਜੀ ਬਿਰਾਜਮਾਨ ਹੋਇਆ ਕਰਦੇ ਸਨ ਤੇ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਸਨ।
ਵਿੱਚ ਆ ਕਰਕੇ ਉਸ ਅਕਾਲ ਪੁਰਖ ਦੀ ਬੰਦਗੀ ਕਰਕੇ, ਉਸ ਪਰਮੇਸ਼ਰ ਦੀ ਗੁਰਬਾਣੀ ਦਾ ਜਾਪ ਕਰਕੇ।
ਪਾਣੀ ਮੁੱਕਦੇ ਦੇ ਨਾਲ ਸਰੋਵਰਾਂ ਦਾ, ਉਹਨਾਂ ਮੱਛੀਆਂ ਵਿੱਚ ਨੀ ਪ੍ਰਾਣ ਰਹਿੰਦੇ, ਜਿਹੜੇ ਨਾਮ ਨੀ ਜਪਦੇ ਖਾਲਸਾ ਜੀ, ਉਹ ਕੰਦੇ ਜਿਉਂਦੇ ਹੀ ਮੋਇਆਂ ਸਮਾਨ ਹੁੰਦੇ, ਉਹ ਕੰਦੇ।
ਇਹ ਵੀ ਕਾਰ ਸੇਵਾ ਬਣ ਰਹੀ, ਨਵੀਆਂ ਇਮਾਰਤਾਂ ਬਣ ਰਹੀਆਂ ਜੀ ਸੰਗਤ ਦੀ ਸਹਿਯੋਗ ਦੇ ਨਾਲ। ਤੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਸ੍ਰੀ ਕੀਰਤਪੁਰ ਸਾਹਿਬ ਵਿਖੇ ਉਸਾਰੀ ਦਾ ਕੰਮ ਚੱਲ ਰਿਹਾ ਜੀ। ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਇਹ ਕਰਵਾ ਰਹੇ ਜੀ ਇਹਨਾਂ ਦੇ। ਆਉਣ ਵਾਲੇ ਸਮੇਂ 'ਚ ਇੱਥੇ ਤੁਹਾਡੇ ਰਾਤ ਵਗੈਰਾ ਠਹਿਰਨ ਨੂੰ ਸਰਾਵਾਂ ਬਣ ਜਾਣਗੀਆਂ। ਏਸੀ ਵੀ ਹੈਗੀ ਆ, ਨੌਨ ਏਸੀ ਵੀ ਹੈਗੀ ਸਰਾਵਾਂ। ਤੇ ਇੱਦਾਂ ਹੈਗੀ ਸਾਰੀ ਹੁਣ ਪਾਰਕਿੰਗ, ਪਹਾੜ ਕੱਟ ਕੱਟ ਕੇ ਇੱਥੇ ਹੁਣ ਪਾਰਕਿੰਗਾਂ ਬਣਾਤੀਆਂ ਵੱਡੀਆਂ ਵੱਡੀਆਂ। ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ, ਸਾਰੀ ਸੁਵਿਧਾ ਆਉਣ ਵਾਲੇ ਟਾਈਮ ਦੇ ਵਿੱਚ ਮਿਲੂਗੀ। ਇਹ ਹਾਲ ਬਣ ਰਹੇ ਆ, ਉੱਪਰ ਕਮਰੇ ਆ, ਸਭ ਤੋਂ ਉੱਪਰ ਫੇਰ ਹਾਲ ਆ। ਤੇ ਇੱਧਰ ਸਾਡੀਆਂ ਬੱਸਾਂ ਖੜੀਆਂ, ਬਾਰਾਂ ਬੱਸਾਂ ਆਈਆਂ। ਇਹ ਸੰਗਤਾਂ ਜੀ ਸਾਰੀਆਂ ਵੇਟ ਕਰਦੀਆਂ ਪਈਆਂ। ਚਲੋ, ਇਹ ਪਹਾੜ ਕੱਟ ਕੱਟ ਕੇ ਪਾਰਕਿੰਗ ਬਣ ਰਹੀ ਆ। ਕਿਸੇ ਟਾਈਮ ਤੇ ਜਿਹੜਾ ਪਿੱਛੇ ਥੋੜ੍ਹਾ ਜਿਹਾ ਪਹਾੜ ਰਹਿੰਦਾ ਨਾ, ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਐਨ ਸਾਫ਼ ਹੋ ਜਾਣਾ, ਪਾਰਕਿੰਗਾਂ ਬਣ ਜਾਣੀਆਂ, ਪੱਕੀਆਂ ਸੜਕਾਂ ਬਣ ਗਈਆਂ, ਸੰਗਤਾਂ ਵਾਸਤੇ ਬਹੁਤ ਸੁਵਿਧਾ ਹੋ ਗਈ ਇੱਥੇ ਹੁਣ। ਗਰਮੀ ਬਹੁਤ ਵੱਧ ਗਈ ਆ ਤੇ ਇਸ ਕਰਕੇ ਹੁਣ ਮੈਂ ਕੱਪੜਾ ਲੈ ਲਿਆ ਮੂੰਹ ਤੇ। ਤੇ ਟਾਈਮ ਹੋ ਸਾਢੇ ਬਾਰਾਂ ਹੋ ਗਏ ਦੁਪਹਿਰ ਦੇ। ਬੁੱਢਣ ਸ਼ਾਹ ਜੀ ਦੇ ਦਰਸ਼ਨ ਕਰਨ ਚੱਲੇ ਆ ਜੀ। ਕੁਛ ਸੰਗਤਾਂ ਬੱਸ ਵਿੱਚ ਆ ਰਹੀਆਂ ਨੇ ਤੇ ਕੁਛ ਸੰਗਤਾਂ ਆਪਾਂ ਪੈਦਲ ਹੀ ਚੱਲੇ ਆ। ਤੁਹਾਨੂੰ ਦੱਸਦੇ ਕਿੱਦਾਂ ਪੈਦਲ ਚੱਲੇ ਆ। ਰਸਤੇ ਵਿੱਚ ਸ਼ਾਰਟਕਟ ਰਸਤਾ ਪੈਂਦਾ, ਇੱਕ ਪੁਲ ਪੈਂਦਾ ਛੋਟਾ ਜਿਹਾ, ਉਹਨੂੰ ਕ੍ਰੋਸ ਕਰਕੇ ਤਾਂ ਆਪਾਂ ਬਾਬਾ ਬੁੱਢਣ ਸ਼ਾਹ ਜੀ ਦੇ ਗੁਰਦੁਆਰੇ ਸਾਹਿਬ ਜਾਣਾ ਦਰਸ਼ਨ ਕਰਨ। ਆਹ ਰਸਤਾ ਜਾਂਦਾ ਜੀ ਪੈਦਲ ਰਸਤਾ ਬਾਬਾ ਬੁੱਢਣ ਸ਼ਾਹ ਜੀ ਦਾ, ਬਾਬਾ ਬੁੱਢਣ ਸ਼ਾਹ ਜੀ ਦਰਗਾਹ। ਇਹ ਪੈਦਲ ਰਸਤਾ ਆ। ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਨੇ। ਇਹ ਪੈਦਲ ਜਾਣਾ ਰਸਤਾ ਸਾਰਾ, ਅੱਗੇ ਜਾ ਕੇ ਪੌੜੀਆਂ ਆ, ਕਾਫੀ ਸ਼ਾਰਟਕਟ ਪੈ ਜਾਂਦਾ। ਇਹ ਸਾਰਾ ਡੈਮ ਦਾ ਪਾਣੀ ਆਉਂਦਾ ਜੀ ਇੱਧਰ। ਹਵਾ ਬਹੁਤ ਵਧੀਆ ਇੱਥੇ, ਠੰਡੀ ਠੰਡੀ ਹਵਾ ਲੱਗ ਰਹੀ ਹੈ ਜੀ।
ਇੱਦਾਂ ਚੜ੍ਹ ਕੇ ਨਾਲ ਹੀ ਕਾਫੀ ਸ਼ਾਰਟਕਟ ਪੈ ਗਿਆ ਰਸਤਾ ਇਹ। ਇੰਨੀ ਚੜ੍ਹਾਈ ਚੜ੍ਹ ਕੇ ਆ ਗਏ ਆ ਤਾਂ ਹੁਣ ਥੋੜ੍ਹੀ ਹੋਰ ਰਹਿ ਗਈ ਆ ਬਸ, ਉਹ ਸਾਹਮਣੇ ਆ, ਉਹ ਦੇਖੋ ਜੀ। ਇਹ ਦਰਗਾਹ ਦਰਗਾਹ ਪੀਰ ਬਾਬਾ ਬੁੱਢੇ ਸ਼ਾਹ ਜੀ ਦੀ, ਉਸ ਸਥਾਨ ਦੇ ਦਰਸ਼ਨ ਕਰ ਲਏ ਆ ਜੀ। ਸਾਧ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰ ਲਓ। ਲਓ ਜੀ, ਹੁਣ ਆਪਾਂ ਬਾਬਾ ਬੁੱਢੇ ਸ਼ਾਹ ਜੀ ਦੇ ਦਰਸ਼ਨ ਕਰ ਲਏ, ਮੱਥਾ ਟੇਕ ਕੇ ਲੰਗਰ ਪਾਣੀ ਦੁਬਾਰਾ ਛਕ ਲਿਆ, ਕਿਉਂਕਿ ਗਾਂਹ ਅਸੀਂ ਆਨੰਦਪੁਰ ਸਾਹਿਬ ਨਹੀਂ ਛਕਣਾ। ਤੇ ਹੁਣ ਅਸੀਂ ਚੱਲੇ ਹਾਂ ਜੀ ਵਾਪਸੀ। ਤੇ ਇੱਦਾਂ ਤੁਹਾਨੂੰ ਮੰਗਣ ਵਾਲੇ ਕਾਫੀ ਮਿਲ ਜਾਣਗੇ। ਜਿੰਨੀਆਂ ਪੌੜੀਆਂ ਚੜ੍ਹ ਕੇ ਉੱਤਰ ਕੇ ਆਪਾਂ ਆਏ ਸੀ ਤਾਂ ਉਨੀਆਂ ਪੌੜੀਆਂ ਚੜ੍ਹ ਕੇ ਵਾਪਸ ਆਪਾਂ ਬੱਸਾਂ ਦੇ ਕੋਲ ਜਾਣਾ। ਲਓ ਜੀ, ਸੰਗਤਾਂ ਥੱਕ ਹਾਰ ਕੇ ਇੱਥੇ ਥੋੜ੍ਹਾ ਸਾਹ ਵਿਸ਼ਰਾਮ ਕਰਦੀਆਂ ਲੈਂਦੀਆਂ ਹੋਈਆਂ, ਠੀਕ ਹੈ ਜੀ।
ਕੜੀ ਡਿੱਲ ਗਈ ਯਾਰ।
ਸਾਹ ਚੜ੍ਹ ਗਿਆ ਆ ਸਾਰਿਆਂ ਨੂੰ, ਥੋੜ੍ਹਾ ਆਰਾਮ ਲੈਂਦੇ ਪਏ।
ਲਓ ਜੀ, ਠੀਕ ਹੈ, ਕਿੱਦਾਂ ਠੀਕ ਠਾਕ ਪਹੁੰਚ ਗਏ?
ਹੋਰ ਹੋਰ।
ਸਾਹ ਤਾਂ ਨਹੀਂ ਚੜਿਆ?
ਚੜਿਆ।
ਚਲੋ।
ਚੜਿਆ, ਬਹੁਤ ਚੜਿਆ।
ਚੜਿਆ, ਚਲੋ ਕੋਈ ਗੱਲ ਨਹੀਂ, ਚੜ੍ਹਨਾ ਚਾਹੀਦਾ ਇੰਨਾ ਕੁ ਤਾਂ। ਕਿਉਂ ਵੀ ਮੁੰਡਿਓ? ਅਸੀਂ ਮਾਰਕੀਟ ਘੁੰਮਦੇ ਘੁੰਮਦੇ ਇੱਧਰ ਆਏ ਸੀ, ਕੁਝ ਸ਼ਸਤਰ ਲੈਣੇ ਸੀਗੇ ਸ੍ਰੀ ਸਾਹਿਬ ਤੇ ਕੁਝ ਹੋਰ ਇੱਧਰ ਦਾ ਸਮਾਨ ਲੈਣਾ ਸੀ, ਕਛਹਿਰਾ ਵਗੈਰਾ ਜਾਂ ਤੇ ਕੜਾ ਆਹ ਦੁਕਾਨ ਤੋਂ ਲਿਆ, ਬਹੁਤ ਸੋਹਣਾ ਸਮਾਨ ਆ, ਵੀਰ ਇੰਟਰਪ੍ਰਾਈਜ਼ਸ, ਦਮਦਮੀ ਟਕਸਾਲ। ਇਹ ਜਦੋਂ ਕਿਲ੍ਹੇ ਤੋਂ ਬਾਹਰ ਨੂੰ ਆਓ ਨਾ ਤੇ ਥੱਲੇ ਪਾਸੇ ਮਾਰਕੀਟ ਆ, ਉੱਥੇ ਆ ਜੀ ਇਹਨਾਂ ਦੀ ਸ਼ਾਪ। ਬਹੁਤ ਵਧੀਆ ਚੀਜ਼ਾਂ, ਹਰ ਇੱਕ ਚੀਜ਼ ਮਿਲ ਜਾਂਦੀ ਇੱਥੋਂ। ਤੇ ਆਪਾਂ ਹੁਣ ਚੱਲੇ ਆ ਜੀ ਕੇਸਗੜ੍ਹ ਸਾਹਿਬ ਨੂੰ। ਇੱਥੋਂ ਕਹਿੰਦੇ ਸ਼ਾਰਟਕਟ ਹੈਗਾ ਪੌੜੀਆਂ 'ਚ। ਬੱਸਾਂ ਸਾਡੀਆਂ ਲੰਗਰ ਹਾਲ ਸਾਈਡ ਤੇ ਰਹਿ ਗਈਆਂ ਤੇ ਆਪਾਂ ਇੱਧਰ ਹੀ ਹੁਣ ਜਿਹੜਾ ਆਪਣੇ ਕਿਲ੍ਹਾ ਹੈਗਾ ਉੱਧਰ ਹੀ ਚੱਲੇ ਆ ਜੀ। ਹਾਂਜੀ, ਆਹ ਸਾਰੀ ਚੜ੍ਹਾਈ ਚੜ੍ਹ ਕੇ ਆਏ, ਸ਼ਾਰਟਕਟ ਵੱਜਿਆ, ਬੁਰਾ ਹਾਲ ਹੋ ਗਿਆ ਇੱਥੇ, ਬਹੁਤ ਉੱਚੀ ਚੜ੍ਹਾਈ ਰਹੀ। ਸ਼ਾਰਟਕਟ ਆਉਣਾ ਤਾਂ ਆਪਾਂ ਉੱਧਰ ਦੀ ਸੀਗਾ ਜਿੱਧਰ ਹੀ ਰਸਤਾ ਮੇਨ ਆ। ਇਹ ਸਾਨੂੰ ਕਹਿੰਦੇ ਦੱਸਿਆ ਵੀ ਸ਼ਾਰਟਕਟ ਪੈ ਜਾਓ, ਹੈ ਤਾਂ ਬਹੁਤ ਸ਼ਾਰਟਕਟ ਪਰ ਬਹੁਤ ਉਚਾਈ ਹੈ, ਯਕਦਮ ਉੱਚਾ ਆ। ਆਹ ਦੇਖੋ, ਉਹ ਸਾਹਮਣੇ ਆ, ਉਹ ਉੱਥੇ ਜਾਣਾ ਉੱਪਰ। ਇਹ ਸਥਾਨ ਹੈਗਾ ਜੀ ਗੁਰਦੁਆਰਾ ਸ੍ਰੀ ਤਪ ਸਥਾਨ ਸਾਹਿਬ ਭਾਈ ਜੈਤਾ ਜੀ। ਜਿਹੜੀ ਪੌੜੀਆਂ ਚੜ੍ਹ ਕੇ ਆਏ ਆ ਆਪਾਂ, ਇੱਥੇ ਹੀ ਨਿਕਲੇ ਆ, ਇੱਧਰੋਂ ਆਏ ਸੀ ਆਪਾਂ, ਇੱਥੇ ਆ ਗਏ।
ਆਹ ਲੰਗਰ ਹਾਲ ਆ ਗੁਰਦੁਆਰਾ ਸਾਹਿਬ ਦੇ।
ਹਾਂ, ਇਹ ਕਿੱਥੇ ਆ ਗਏ?
ਉਹ ਸਾਹਮਣੇ ਕਿਲਾ।
ਅੱਛਾ, ਉਹ ਕਿਲੇ ਦੇ ਬੈਕ ਸਾਈਡ ਤੇ ਆ ਗਏ ਆ।
ਪਹਿਲਾਂ ਇੱਥੇ ਮੱਥਾ ਟੇਕ ਲੈਂਦੇ, ਇੱਧਰ ਆ ਜਾਓ।
ਤੇ ਜਿਹੜੀ ਆਪਾਂ ਸ਼ਾਰਟਕਟ ਪੌੜੀਆਂ ਚੜ੍ਹ ਕੇ ਆਏ ਆ, ਇਹ ਕਿਲੇ ਦੇ ਉੱਪਰ ਆ ਕੇ ਨਿਕਲੀਆਂ। ਇਹ ਸਾਰੀ ਪਾਰਕਿੰਗ ਹੈ ਜੀ। ਇਹ ਸੀਗਾ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿੱਥੇ ਆਪਾਂ ਸ਼ਾਰਟਕਟ ਪੌੜੀਆਂ ਲੈ ਕੇ ਤਾਂ ਚੜ੍ਹੇ ਸੀਗੇ। ਤਪ ਸਥਾਨ ਭਾਈ ਜੈਤਾ ਜੀ, ਉਹਨਾਂ ਦੇ ਕੋਲ ਜਾ ਕੇ ਨਿਕਲੀਆਂ ਪੌੜੀਆਂ। ਉਹ ਪਹਿਲੀ ਵਾਰੀ ਦੇਖੀਆਂ ਮੈਂ, ਪਹਿਲਾਂ ਨਹੀਂ ਕਦੇ ਦੇਖੀਆਂ ਸੀ। ਤੇ ਇੱਥੇ ਵੀ ਕਾਫੀ ਸੰਗਤਾਂ ਆਈਆਂ ਆ।
ਲਓ ਜੀ, ਹੁਣ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ ਜੀ, ਤੇ ਤੁਹਾਨੂੰ ਮੱਥਾ ਟੇਕ ਕੇ ਬਾਅਦ ਵਿੱਚ ਮਿਲਦੇ ਹਾਂ ਜੀ। ਠੀਕ ਹੈ ਜੀ। ਇਹ ਆ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਮੇਨ ਦਰਬਾਰ ਸਾਹਿਬ। ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਲਓ ਜੀ, ਕੈਮਰਾ ਬੰਦ ਕਰਦੇ ਹਾਂ ਜੀ, ਹੁਣ ਬਾਹਰ ਵਿੱਚ ਮਿਲਦੇ ਤੁਹਾਨੂੰ। ਲਓ ਜੀ, ਆਪਾਂ ਹੁਣ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਬਾਹਰ ਆ ਗਏ ਆ। ਕੁਛ ਸੰਗਤਾਂ ਸਾਡੀਆਂ ਅੰਦਰ ਬੈਠੀਆਂ ਤੇ ਕੁਛ ਬਾਹਰ ਆ ਗਈਆਂ। ਦੇਖੋ ਮੇਰੇ ਨਾਲ ਆ, ਕੜਾਹ ਪ੍ਰਸ਼ਾਦ ਲੈ ਲਿਆ ਇੱਥੋਂ ਆਪਾਂ, ਤੇ ਉਹ ਸੰਗਤਾਂ ਸਾਹਮਣੇ ਆ ਰਹੀਆਂ ਆ। ਤੇ ਹੁਣ ਆਪਾਂ ਅੱਗੇ ਚੱਲਦੇ ਆ ਜੋੜਾ ਘਰ ਨੂੰ, ਜਿੱਥੇ ਜੋੜੇ ਜਮ੍ਹਾਂ ਕਰਵਾਏ ਆ। ਤਾਂ ਫਿਰ ਅਗਲਾ ਪ੍ਰੋਗਰਾਮ ਦੇਖਦੇ ਆ ਕੀ ਆ। ਧੁੱਪ ਬਹੁਤ ਜ਼ਿਆਦਾ ਆ, ਅੱਖਾਂ ਨਹੀਂ ਖੁੱਲਦੀਆਂ ਪਈਆਂ ਤੇ ਨਾ ਹੀ ਵੀਡੀਓ ਬਣਦੀ ਆ। ਫਿਰ ਵੀ ਮਾੜੀ ਮੋਟੀ ਮੈਂ ਬਣਾਤੀ ਆ। ਕੀਰਤਨ ਹੋ ਰਿਹਾ, ਬਹੁਤ ਆਨੰਦ ਆ ਰਿਹਾ ਇੱਥੇ ਆ ਕੇ। ਧੁੱਪ ਦਾ ਬਿਲਕੁਲ ਨਹੀਂ ਪਤਾ ਲੱਗਦਾ ਰਿਹਾ ਵੀ ਧੁੱਪ ਯਾਰ ਗਰਮੀ ਆ, ਤੇ ਉਹ ਸੰਗਤ ਇੰਨੀ ਨਾਲ ਦੇਖ ਕੇ ਉਦਾਂ ਹੀ ਗਰਮੀ ਦੂਰ ਭੱਜ ਜਾਂਦੀ ਆ। ਲਓ ਜੀ, ਇਹ ਜਿਹੜਾ ਰਸਤਾ ਜਾਂਦਾ ਜੀ ਲੰਗਰ ਹਾਲ ਨੂੰ ਜਾਂਦਾ। ਇੱਧਰ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਸੀਗੀ, ਛਬੀਲ ਵੀ ਪੀ ਲਈ ਆਪਾਂ, ਛਕ ਲਈ ਆ। ਤੇ ਸੰਗਤਾਂ ਹੁਣ ਜਿਹੜੀਆਂ, ਅਸੀਂ ਤਾਂ ਆਨੰਦਗੜ੍ਹ ਕਿਲ੍ਹਾ ਦੇਖ ਆਏ ਆ, ਬਾਕੀ ਸੰਗਤਾਂ ਨੇ ਜਾਣਾ ਆ, ਉਹ ਜਾਣਗੀਆਂ, ਦਰਸ਼ਨ ਕਰਨਗੀਆਂ। ਇੱਧਰ ਕੜਾਹ ਪ੍ਰਸ਼ਾਦ ਦੀ ਪਰਚੀ ਮਿਲਦੀ ਹੈ ਜੀ। ਤੇ ਆਹ ਸਾਡੀਆਂ ਜੀ ਸੰਗਤਾਂ ਸਾਡੀ ਬੱਸ ਵਾਲੀਆਂ ਆਹ ਸਾਰੀਆਂ ਸੰਗਤਾਂ ਖੜੀਆਂ ਇੱਥੇ। ਲਓ ਜੀ, ਆਪਣੀ ਬੱਸ ਵਾਲਿਆਂ ਦੀ ਫੋਟੋ ਖਿੱਚਦੀ ਹੈ ਜਰਾ ਕਿ ਲਾਈਨ 'ਚ ਹੋ ਜਾਓ। ਆ ਜਾਓ ਤੁਸੀਂ ਵੀ, ਆ ਜਾਓ ਤੁਸੀਂ ਵੀ, ਹੋ ਜਾਓ, ਹੋ ਜਾਓ, ਚਲੋ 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 ਚਲੋ, ਕੋਈ ਨੀ ਕੋਈ ਨੀ, ਲੰਘ ਜਾਓ ਲੰਘ ਜਾਓ।
ਇਹ ਹੈਗਾ ਜੀ ਪੁਰਾਣਾ ਰਸਤਾ, ਪੁਰਾਣੀ ਐਂਟਰੀ, ਜਦੋਂ ਉੱਧਰ ਹੀ ਨਾ ਸਾਰੀ ਸੰਗਤ ਪਹਿਲਾਂ ਇੱਧਰ ਦੀ ਆਉਂਦੀ ਹੁੰਦੀ ਸੀਗੀ। ਤੇ ਇਹ ਹੈਗਾ ਜੀ ਪੁਰਾਣਾ ਬਾਜ਼ਾਰ। ਤਾਂ ਬਾਜ਼ਾਰ ਵਿੱਚ ਦੀ ਹੋ ਕੇ ਆਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸੀਸਗੰਜ ਸਾਹਿਬ ਤੇ ਭੌਰਾ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ। ਤੇ ਇਹ ਬਾਜ਼ਾਰ, ਬਾਜ਼ਾਰ ਵਿੱਚ ਦੀ ਹੁੰਦੇ ਹੋਏ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ। ਇਹ ਹੈ ਜੀ ਪੁਰਾਣਾ ਬਾਜ਼ਾਰ ਹੁੰਦਾ ਸੀ। ਲਓ ਜੀ, ਬਾਜ਼ਾਰ ਦੇਖੋ ਕਿੰਨਾ ਸੋਹਣਾ, ਇੱਦਾਂ ਦਾ ਸੋਹਣਾ ਸੋਹਣਾ ਸਮਾਨ ਇੱਥੇ ਮਿਲਦਾ ਜੀ। ਇਹ ਹੈ ਜੀ ਗੁਰਦੁਆਰਾ ਸੀਸਗੰਜ ਸਾਹਿਬ, seri anandpur sahib. Waheguru, Satnam Satnam. ਇਹ ਹੈ ਜੀ ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ, ਜਿਹਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਜੀ। ਇਹ ਉਹ ਸਥਾਨ ਹੈ ਜੀ ਗੁਰਦੁਆਰਾ ਦਮਦਮਾ ਸਾਹਿਬ, ਗੁਰਾਈ ਅਸਥਾਨ ਪਾਤਸ਼ਾਹੀ ਦਸਵੀਂ। ਕਰ ਲਓ, ਕਰ ਲਓ ਦਰਸ਼ਨ ਕਰ ਲਓ ਯਾਰ ਦਰਸ਼ਨ।
ਮੈਂ ਕਰਨ ਕਿੱਥੇ ਤੁਹਾਡੇ ਨਾਲ?
ਹਾਂ, ਆ ਗਿਆ, ਦਰਸ਼ਨ ਕਰ ਲਏ ਜੀ। ਤੇ ਇਹ ਉਹ ਸਥਾਨ ਹੈ ਸੱਚਖੰਡ ਜਨਮ ਸਥਾਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਇਹ ਜਨਮ ਅਸਥਾਨ ਹੈ। ਤੇ ਇਹ ਹੈ ਜੀ ਗੁਰਦੁਆਰਾ ਥੜਾ ਸਾਹਿਬ। ਸਤਿਨਾਮ ਸ਼ਿਵਾਏ। ਸਾਰਿਆਂ ਦੇ ਦਰਸ਼ਨ ਹੋ ਗਏ ਆ, ਬੜੇ ਆਨੰਦਮਈ ਖੁੱਲ੍ਹੇ ਦਰਸ਼ਨ ਹੋਏ। ਤੇ ਇੱਧਰ ਹੈਗਾ ਜੀ ਭੌਰਾ ਸਾਹਿਬ। ਤੇ ਬਾਜ਼ਾਰ ਦੇ ਵਿੱਚ ਇਹ ਮੇਨ ਗੁਰਦੁਆਰਾ ਜਿੱਦਾਂ ਕੇਸਗੜ੍ਹ ਸਾਹਿਬ ਹੈਗਾ ਨਾ, ਉਹਨਾਂ ਤੋਂ ਤੁਸੀਂ ਬਾਜ਼ਾਰ ਨੂੰ ਐਂਟਰੀ ਕਰੋਗੇ ਨਾ, ਬਾਜ਼ਾਰ ਦੇ ਨਾਲ ਹੀ ਆ, ਕੋਈ ਕਿਲੋਮੀਟਰ ਪੈਂਦਾ ਸਾਰਾ, ਕਿਲੋਮੀਟਰ ਤੋਂ ਵੀ ਨਹੀਂ, ਘੱਟ ਹੀ ਹੋਣਾ। ਤੇ ਜ਼ਰੂਰ ਆਓ ਇੱਧਰ ਦਰਸ਼ਨ ਕਰੋ।
ਤੇ ਇੱਧਰ ਪਾਰਕ ਬਣਿਆ ਆ, ਖੁੱਲੀ ਪਾਰਕਿੰਗ ਆ, ਵਾਸ਼ਰੂਮ ਵਗੈਰਾ ਸਾਰੀ ਫੈਸਿਲਿਟੀ ਹੈਗੀ ਆ। ਤੇ ਇਹ ਸਾਡੀਆਂ ਸੰਗਤਾਂ ਦਰਸ਼ਨ ਕਰਕੇ ਆ ਗਈਆਂ ਆ। ਤੇ ਹੁਣ ਅਸੀਂ ਵਾਪਸ ਬੱਸਾਂ ਵਾਲੀ ਸਾਈਡ ਨੂੰ ਚੱਲੀਏ ਜੀ। ਤੇ ਸਾਹਮਣੇ ਹੈਗਾ ਜੀ ਸੀਸਗੰਜ ਸਾਹਿਬ, ਜਿੱਥੇ ਆਪਾਂ ਪਹਿਲਾਂ ਦਰਸ਼ਨ ਕਰਕੇ ਆਏ ਹਾਂ। ਇਹ ਸੀਸਗੰਜ ਸਾਹਿਬ ਆ। ਤੇ ਹੁਣ ਅਸੀਂ ਬੱਸਾਂ ਵਾਲੀ ਸਾਈਡ ਨੂੰ ਚੱਲੇ ਆ ਜੀ ਸਾਰੇ ਜਣੇ। ਤਿੰਨ ਪੈਂਤੀ ਦਾ ਸਮਾਂ ਹੋ ਗਿਆ ਜੀ, ਤਿੰਨ ਵੱਜ ਕੇ ਪੈਂਤੀ ਮਿੰਟ ਹੋ ਗਏ ਆ ਤੇ ਧੁੱਪ ਬਹੁਤ ਤੇਜ਼ ਆ। ਤੇ ਲੰਗਰ ਪਾਣੀ ਵੀ ਛਕ ਲਏ ਸੰਗਤਾਂ ਨੇ, ਅਸੀਂ ਵੀ ਛਕ ਲਿਆ ਤੇ ਦਰਸ਼ਨ ਹੋ ਗਏ ਖੁੱਲ੍ਹੇ। ਤਾਂ ਹੁਣ ਅਸੀਂ ਵਾਪਸ ਚੱਲੇ ਹਾਂ ਬੱਸ ਵਾਲੀ ਸਾਈਡ ਨੂੰ। ਇੱਧਰ ਬੱਸਾਂ ਖੜੀਆਂ ਜੀ। ਇਸ ਤਰ੍ਹਾਂ ਵੱਡਾ ਗੇਟ ਬਹੁਤ ਸੋਹਣਾ।
ਇੱਧਰ ਚਲੋ
ਇੱਧਰ ਨੂੰ
ਅੰਕਲ ਜੀ, ਇੱਧਰ ਉਹ ਗੁਰਦੁਆਰੇ ਨਾ।
ਇਹ ਵਿੱਚ ਦੀ ਵੀ ਆ ਸਕਦੇ ਤੁਸੀਂ, ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਦੀ ਵੀ ਆ ਸਕਦੇ, ਸਾਹਮਣੇ ਪੈਂਦਾ ਹੈ, ਬਿਲਕੁਲ ਆਪੋਜ਼ਿਟ ਗੇਟ ਹੈ ਇਹਨਾਂ ਦੇ। ਅਸੀਂ ਆਏ ਸੀ ਇੱਧਰ ਹੀ ਬਾਜ਼ਾਰ ਵੱਲ ਦੀ। ਆਹ ਰਸਤਾ ਜੀ ਤਾਂ ਕਿਲ੍ਹਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦਾ ਤੇ ਇਹ ਸਾਹਮਣੇ ਸੀਗਾ ਜੀ ਗੁਰਦੁਆਰਾ ਸੀਸਗੰਜ ਸਾਹਿਬ। ਤੇ ਇੱਧਰ ਨੂੰ ਰਸਤਾ ਜਾਂਦਾ ਜੀ ਜਿਹੜਾ ਗੁਰਦੁਆਰਾ ਭੌਰਾ ਸਾਹਿਬ ਹੈ, ਲਾਗੇ ਹੀ ਆ, ਤੁਰ ਕੇ ਤੁਸੀਂ ਜਾ ਸਕਦੇ ਜਿੱਦਾਂ ਮਰਜ਼ੀ। ਲਓ ਜੀ, ਦਰਸ਼ਨ ਖੁੱਲੇ ਹੋ ਗਏ ਬਹੁਤ ਸਾਰੇ ਗੁਰਦੁਆਰਾ ਸਾਹਿਬ ਲਾਗੇ ਜਿੰਨੇ ਸੀਗੇ ਸਾਰਿਆਂ ਨੇ ਦਰਸ਼ਨ ਕਰ ਲਏ ਆ। ਤੇ ਹੁਣ ਅਸੀਂ ਬੱਸਾਂ ਵਾਲੀ ਸਾਈਡ ਨੂੰ ਚੱਲੇ ਆ ਤੇ ਟਾਈਮ ਲਗਭਗ ਚਾਰ ਵੱਜ ਗਏ। ਅਸੀਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤਾਂ ਬੱਸ ਵਿੱਚ ਆ ਗਏ ਆ। ਸੰਗਤਾਂ ਸਾਰੀਆਂ ਆ ਗਈਆਂ, ਕੁਝ ਬੱਸਾਂ ਪਿੱਛੇ ਆ, ਕੁਝ ਬੱਸਾਂ ਚਲ ਗਈਆਂ। ਤੇ ਆਹ ਸਾਡੀ ਸੰਗਤ ਆ, ਦੇਖੋ ਹੁਣ ਕਿੱਦਾਂ ਮੁਰਝਾਏ ਫਿਰਦੇ ਆ, ਘੁੰਮ ਘੁੰਮ ਕੇ ਥੱਕ ਗਏ ਆ। ਹਨਾ ਵੀ ਕਿੱਦਾਂ ਵੀ ਨੌਜਵਾਨੋ, ਵਧੀਆ ਥੱਕੇ ਤਾਂ ਨਹੀਂ? ਦੇਖ ਲਓ, ਇੱਕ ਇੱਧਰ ਬੈਠਾ ਥੱਕੇ, ਲੋਕ ਲਾ ਦੇ ਪੌੜੀਆਂ, ਧਿਆਨ ਨਾਲ ਵੇਖੀ। ਹਾਂ, ਤੇ ਆ ਸਾਡੀ ਸੰਗਤ ਜੋ ਕਿ ਇਸ ਵੇਲੇ ਸਾਰੀ ਮੁਰਝਾਈ ਫਿਰਦੀ ਆ, ਸਾਰੇ ਥੱਕ ਗਏ ਘੁੰਮ ਘੁੰਮ ਕੇ ਹੁਣ। ਇੱਧਰ ਦੇਖੋ ਜੀ, ਨਾਲ ਨਾਲ ਨਦੀ। ਇਸ ਟਾਈਮ ਪੰਜ ਵੱਜ ਕੇ ਦੋ ਮਿੰਟ ਹੋ ਗਏ ਆ ਜੀ ਤੇ ਗੜ੍ਹਸ਼ੰਕਰ ਪਹੁੰਚ ਗਏ ਆ।
ਘੁੰਮ ਘੁੰਮ ਕੇ ਸਾਡੇ ਨਾ ਜਿਹੜੇ ਬੱਚੇ ਆ, ਬੱਸਾਂ ਵਿੱਚ ਸੰਗਤਾਂ ਆ, ਉਹ ਸਾਰੀਆਂ ਥੱਕ ਗਈਆਂ ਹੁਣ ਇਸ ਵੇਲੇ। ਗੜ੍ਹਸ਼ੰਕਰ ਪਹੁੰਚ ਗਏ ਜੀ, ਫਾਟਕ ਕ੍ਰੋਸ ਕਰਕੇ ਖੜੇ ਹੋ ਗਏ ਆ। ਸਾਡੇ ਦੋ ਬੰਦੇ ਪਾਣੀ ਲੈਣ ਗਏ ਸੀਗੇ, ਉਤਰੇ ਸੀਗੇ, ਤਾਂ ਹਜੇ ਤੱਕ ਆਏ ਨਹੀਂ, ਉਹਨਾਂ ਦੀ ਵੇਟ ਕਰਦੇ ਪਏ ਆ। ਬੱਸ ਸਾਡੀ ਇੱਥੇ ਆ ਗਈ ਹੈ, ਬਾਕੀ ਵੀ ਬੰਦੇ ਆ ਗਏ ਆ। ਤੇ ਫਲ ਫਰੂਟ ਲੈਣਾ ਸੀਗਾ ਸੰਗਤ ਵਿੱਚ ਵਰਤਾਉਣ ਲਈ, ਤੇ ਬਸ ਉਹਨਾਂ ਦੀ ਉਡੀਕ ਕਰਦੇ ਪਏ। ਉਸ ਤੋਂ ਬਾਅਦ ਫਿਰ ਚਾਲੇ ਪਾਉਂਦੇ ਜੀ ਅੱਗੇ ਨੂੰ। ਇਹ ਗੜ੍ਹਸ਼ੰਕਰ ਮੇਨ ਚੌਂਕ ਆ ਗਿਆ। ਉਹ ਆਉਂਦੇ ਪਏ ਜੀ ਬੰਦੇ ਸਾਡੇ। ਚਲੋ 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 ਚਲੋ। ਲਓ ਜੀ, ਸੰਗਤਾਂ ਵਾਸਤੇ ਹੁਣ ਫੈਂਟੇ ਦਾ ਲੰਗਰ ਚੱਲ ਰਿਹਾ ਜੀ। ਪਹਿਲਾਂ ਇਸ ਤੋਂ ਪਹਿਲਾਂ ਕੇਲਿਆਂ ਦਾ ਲੰਗਰ ਸੀ, ਉਹਦੀ ਵੀਡੀਓ ਬਣਾ ਲਈ ਤੇ ਹੁਣ ਫੈਂਟਾ ਵਰਤਾਅ ਹੋ ਰਿਹਾ ਜੀ ਸੰਗਤ ਨੂੰ। ਸੰਗਤਾਂ ਕਾਫੀ ਸੇਵਾ ਕਰਦੀਆਂ ਇੱਕ ਦੂਜੇ ਦੀ, ਸੰਗਤਾਂ ਰਲ ਮਿਲ ਕੇ। ਕੋਈ ਟੌਫੀਆਂ ਦਾ ਲੰਗਰ ਲਾ ਕੇ ਬੈਠਾ, ਕੋਈ ਕੋਲਡ ਡਰਿੰਕ ਦਾ, ਕੋਈ ਕੇਲਿਆਂ ਦਾ, ਫਲ ਫਰੂਟ ਦਾ। ਠੀਕ ਹੈ ਜੀ। ਸੰਗਤ ਨਾਲ ਆਉਣ ਦਾ ਆਪਣਾ ਵੱਖਰਾ ਹੀ ਨਜ਼ਾਰਾ ਆ, ਵੱਖਰਾ ਮਜ਼ਾ ਆਉਂਦਾ ਜੀ। ਇਕੱਲੇ ਇਕੱਲੇ ਤਾਂ ਅਸੀਂ ਬਹੁਤ ਸਫ਼ਰ ਕਰਦੇ ਹਾਂ ਗੁਰੂ ਧਾਮਾਂ ਦੇ, ਇੱਦਾਂ ਸੰਗਤ ਨਾਲ ਆਉਣਾ ਨਾ, ਤੁਸੀਂ ਯਕੀਨ ਕਰੋ, ਕਰਕੇ ਦੇਖਿਓ, ਬਹੁਤ ਮਜ਼ਾ ਆਉਂਦਾ ਇਹਦਾ। ਜੇ ਕਿਸੇ ਨੇ ਕਰਨਾ ਹੋਊਗਾ ਤਾਂ ਅਗਲੇ ਸਾਲ ਵਿਸਾਖੀ ਤੋਂ ਪਹਿਲਾਂ ਮੇਰੇ ਨਾਲ ਕੰਟੈਕਟ ਕਰ ਲਿਓ, ਤੁਹਾਨੂੰ ਦੱਸ ਦਿਆਂਗੇ ਕਿਹੜੀ ਤਰੀਕ ਨੂੰ ਜਾਣਾ ਆ। ਜਿਹੜੇ ਜਿਹੜੇ ਮੇਰੇ ਨਾਲ ਬਲੌਗ ਦੇਖ ਰਹੇ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਮੈਨੂੰ ਮੈਸੇਜ ਕਰ ਦਿਓ, ਜਿਹੜੇ ਮੈਨੂੰ ਜਾਣਦੇ ਆ ਮੈਨੂੰ ਪੁੱਛ ਲਿਓ, ਤੁਹਾਨੂੰ ਦੱਸ ਦਿਆਂਗੇ ਕਿਹੜੀ ਤਰੀਕ ਨੂੰ ਅਗਲੇ ਸਾਲ ਬੱਸਾਂ ਜਾ ਰਹੀਆਂ। ਵਿਸਾਖੀ ਤੋਂ ਪਹਿਲਾਂ ਜਿਹੜਾ ਐਤਵਾਰ ਆਉਂਦਾ ਉਦੋਂ ਜਾਣਾ ਹੁੰਦਾ ਹੈ ਜੀ। ਬਿਲ ਉਹ ਵੀ ਬਿਲਕੁਲ ਫ੍ਰੀ ਸਫ਼ਰ ਹੈ ਜੀ ਇਹ। ਅਸੀਂ ਮਾਲਪੁਰ ਪਹੁੰਚ ਗਏ ਜੀ। ਮਾਲਪੁਰ ਦੀ ਰੌਣਕ ਦੇਖੋ, ਐਤਵਾਰ ਕਰਕੇ ਦੁਕਾਨਾਂ ਹਜੇ ਬੰਦ ਆ ਥੋੜ੍ਹੀ ਬਹੁਤੀਆਂ, ਵੈਸੇ ਵੀ ਸ਼ਾਮ ਹੋ ਗਈ ਆ। ਮਾਲਪੁਰ ਦੀ ਮਾਰਕੀਟ ਦਾ ਨਜ਼ਾਰਾ ਲਓ। ਭਾਟੀਆ ਆਪਟੀਕਲ।
ਹੁਸ਼ਿਆਰਪੁਰ ਬਾਈਪਾਸ ਪਹੁੰਚ ਗਏ ਜੀ। ਲਾਲੀ ਬਹੁਤ ਸੋਹਣੀ ਆ ਸੂਰਜ ਦੀ। ਇਹ ਹੈਗੀ ਰੋਡ। ਟਾਈਮ ਸਿਰ ਪਹੁੰਚ ਗਏ ਆ। ਟਾਈਮ ਹੋ ਗਿਆ ਜੀ ਛੇ ਵੱਜ ਕੇ ਤਰਵੰਜਾ ਮਿੰਟ, ਲਗਭਗ ਸੱਤ ਵੱਜ ਗਏ। ਸੂਰਜ ਦੇਵਤਾ ਵੀ ਛੁਪ ਗਏ ਆ ਜੀ, ਆਪਣੀ ਪਿੱਛੇ ਲਾਲੀ ਛੱਡ ਗਏ ਸੋਹਣੀ ਸੋਹਣੀ। ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਪਿੱਛੇ ਲਾਲੀ ਦਾ, ਠੀਕ ਹੈ ਜੀ। ਤੇ ਆਪਾਂ ਹੁਣ ਜਾਜਾ ਬਾਈਪਾਸ ਪਹੁੰਚਣ ਵਾਲੇ ਆ। ਸੰਗਤਾਂ ਆਪਣੀ ਯਾਤਰਾ ਸਫਲੀ ਕਰਕੇ ਆਪਣੇ ਘਰੋਂ ਘਰੀ ਪਹੁੰਚ ਚੱਲੀਆਂ ਜੀ। ਹੁਣ ਸਾਰਿਆਂ ਦਾ ਸਫ਼ਰ ਬਹੁਤ ਵਧੀਆ ਰਿਹਾ, ਦਰਸ਼ਨ ਖੁੱਲੇ ਹੋਏ। ਲਓ ਜੀ, ਅੱਧੀ ਸੰਗਤ ਰਸਤੇ ਵਿੱਚ ਉਤਰ ਗਈ ਆ। ਆਓ ਲਓ ਜੀ, ਸੰਗਤਾਂ ਅੱਧੀਆਂ ਰਸਤੇ 'ਚ ਸ਼ਿਮਲਾ ਪਹਾੜੀ ਕੋਲ ਉਤਰ ਗਈਆਂ ਜੀ, ਤੇ ਬਾਕੀ ਹੁਣ ਅੱਗੇ ਬਾਬਾ ਲੱਖ ਦੇ ਸਮਾਧ ਕੋਲ ਉਤਰੇਗੀ। ਆਹ ਜਲੇਬੀਆਂ ਦੀ ਰੇਹੜੀ ਲੱਗੀ ਆ, ਰਾਮ ਜਲੇਬੀਆਂ ਵਾਲਾ, ਟਾਂਡੇ ਦਾ ਮਸ਼ਹੂਰ। ਤੇ ਲਓ ਜੀ, ਸੰਗਤਾਂ ਆਪਣੇ ਆਪਣੇ ਘਰੋਂ ਪਹੁੰਚ ਗਈਆਂ ਸਹੀ ਸਲਾਮਤ। ਤੇ ਵੀਡੀਓ ਦੀ ਇੱਥੇ ਐਂਡ ਕਰਦੇ ਹਾਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਜਲਦੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। ਉਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ ਤੁਹਾਡਾ। ਲਓ ਜੀ, ਦੇਖ ਲਓ। ਬੋਲੇ ਸੋ ਨਿਹਾਲ। ਅੱਗੇ ਨਿਕਲ ਜਾਓ ਅੱਗੇ ਨੂੰ। ਚਲੋ ਜੀ, ਚੰਗਾ ਜੀ, ਓਕੇ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਚੰਗਾ ਜੀ।
ਸੰਗਤਾਂ ਆਪਣੇ ਆਪਣੇ ਘਰੋਂ ਘਰੀ ਪਹੁੰਚ ਗਈਆਂ ਜੀ ਸਾਰੀਆਂ।
ਬਾਦਸ਼ਾਹ ਮਿਹਰ ਕਰੇ, ਪਰਮਾਤਮਾ ਖੁਸ਼ ਰਹੇ।
ਠੀਕ ਹੈ ਜੀ, ਓਕੇ ਜੀ। ਚਲੋ ਵੀ ਚਲੋ, ਹੌਲੀ ਹੌਲੀ, ਬਜਰੀ ਆ, ਧਿਆਨ ਨਾਲ ਲੰਘ ਜਾਓ, ਲੰਘ ਜਾਓ। ਚੰਗਾ ਮਹਾਰਾਜ ਜੀ, ਓਕੇ ਜੀ। ਇਹ ਸੀ ਸਾਡੇ ਬੱਸ ਦੇ ਪਾਇਲਟ, ਬਹੁਤ ਵਧੀਆ ਬੱਸ ਚਲਾਈ ਇਹਨਾਂ ਨੇ। ਚੰਗਾ ਜੀ, ਰੱਬ ਰਾਖਾ।